ਯਾਨੀ ਕਿ ਆਹ ਤੁਸੀਂ ਤਿਆਰ ਹੈ ਖਰਾ ਤੇ ਕੀਤਾ ਹਨਾ?
ਹਾਂਜੀ ਹਾਂ, ਇਦਾਂ ਨਹੀਂ ਹੈ ਵੀ ਸਿੱਧਾ ਬਰਮੀ।
ਦੇਖੀ। ਲੋ ਵੀ ਸੱਜਣੋ, ਆਪਾਂ ਚੱਲੇ ਸੀ ਧਰਨੇ ਤੇ, ਤੇ ਰਾਹ 'ਚ ਆਪਾਂ ਨੂੰ ਬਾਈ ਜੀ ਟੋਕਿਆਂ ਵਾਲੇ ਵੀਰ ਮਿਲ ਗਏ ਆ ਤੇ ਮੈਨੂੰ ਟੋਕੇ ਬਹੁਤ ਵਧੀਆ ਲੱਗੇ। ਇਹ ਪਿੰਡ ਹੈਗਾ ਜੀ ਪੱਖੋ ਕੇ ਕੈਂਚੀਆਂ, ਜਿਹੜਾ ਕਿ ਬਰਨਾਲੇ ਤੋਂ 10 ਕਿਲੋਮੀਟਰ ਉਰੇ ਰਹਿ ਜਾਂਦਾ। ਤੁਹਾਨੂੰ ਵਿਖਾਉਣੇ ਅੱਜ ਟੋਕੇ, ਨਵੀਂ ਤਕਨੀਕ ਦੇ ਟੋਕੇ। ਜਿਹੜੇ ਵੀਰ ਮੇਰੇ ਪਸ਼ੂਆਂ ਦੇ ਰੱਖਣ ਦੇ ਚਾਹਵਾਨ ਆ, ਉਹਨਾਂ ਨੂੰ ਟੋਕਿਆਂ ਦੀ ਵੀ ਲੋੜ ਆ ਤੇ ਅੱਜ ਤੁਹਾਨੂੰ ਟੋਕੇ ਵਿਖਾਉਣੇ ਆ। ਆਜੋ ਵੀ।
ਬਾਈ ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਸਭ ਤੋਂ ਤੁਹਾਨੂੰ ਜੀ Malhi Nimana ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਠੀਕ ਹੈ, ਮੇਰਾ ਨਾਮ ਹੈਗਾ ਤਰਨਜੀਤ ਸਿੰਘ ਜੀ।
ਕੀ ਨਾਮ ਬਾਈ ਆਪਣਾ? ਤਰਨਜੀਤ?
ਤਰਨਜੀਤ ਸਿੰਘ ਮਾਨ ਜੀ। ਹਾਂਜੀ ਹਾਂਜੀ।
ਤਰਨਜੀਤ ਸਿੰਘ ਮਾਨ। ਤੇ ਕਿੰਨਾ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ?
ਆਪਣਾ ਵੀਰੇ ਫਾਦਰ ਸਾਹਿਬ ਦਾ ਪਹਿਲਾਂ ਚਲਾਇਆ ਵਾਗਾ, 1995 ਦਾ ਕੰਮ ਹੈਗਾ ਤੇ ਵੀ ਟੋਕਾ ਮਸ਼ੀਨ ਬਣਾਉਣ ਨੂੰ 15 ਕੁ ਸਾਲ ਹੋ ਗਏ ਆਪਾਂ ਨੂੰ ਜੀ।
ਅੱਛਾ ਅੱਛਾ, 15 ਕੁ ਸਾਲ। ਫਾਦਰ ਸਾਹਿਬ ਹੈ ਨਹੀਂ ਇੱਥੇ ਹੁਣ?
ਹਾਂਜੀ ਹਾਂਜੀ, ਪਹਿਲਾਂ ਆਪਣਾ ਹਾਂ ਫਾਦਰ ਸਾਹਿਬ ਥੋੜ੍ਹਾ ਜਿਹਾ ਕੰਮ ਸੀ ਜ਼ਰੂਰੀ ਹੋ ਗਏ ਵੇ ਨੇਗੇ।
ਕੰਮ ਗਏ। ਅੱਛਾ ਅੱਛਾ।
ਹਾਂਜੀ ਹਾਂਜੀ।
ਕਿਹੜਾ ਤੁਹਾਡੇ ਕੋਲੇ ਤਿਆਰ ਆ ਕੀਤੇ ਹੋਈ ਤਿਆਰ?
ਹਾਂ, ਆਪਣੇ ਕੋਲੇ ਦੋ ਮਾਡਲ ਨੇ ਜੀ ਆਪਣੇ ਕੋਲੇ।
ਇਹ ਦੋ ਮਾਡਲ ਆ, ਆਹ ਅਲੱਗ ਆ ਤੇ ਆਹ ਅਲੱਗ ਆ ਹੈ।
ਹਾਂਜੀ ਹਾਂ, ਹਾਂਜੀ। ਇਹ 'ਚ ਇਹ ਕੀ ਹੈ, ਇਹ ਟਰੇ ਵਾਲਾ ਮਾਡਲ ਆ ਜੀ, ਜਿਹਦੇ ਵਿੱਚ ਜਿਹਦੇ ਕੋਲੇ ਪੰਜ ਚਾਰ ਡੰਗਰ ਨੇਗੇ ਉਹਦੇ ਵਾਸਤੇ ਇਹ ਟੋਕਾ ਬਹੁਤ ਬਿਹਤਰ ਹੈਗਾ, ਬਹੁਤ ਫਾਇਦੇਮੰਦ ਹੈਗਾ ਵੀ।
ਅੱਛਾ ਜੀ, ਹਾਂ, ਅੱਛਾ ਜੀ। ਇਹ ਆ ਚੱਕ ਕੇ ਵਿਖਾਓਗੇ ਮਾੜਾ ਜਿਹਾ, ਲਾਓਗੇ ਉੱਪਰ ਇਹਨੂੰ?
ਹਾਂਜੀ ਹਾਂਜੀ ਹਾਂ,
ਅੱਛਾ, ਵੀ ਇਹ ਜੇ ਲਾਹ ਕੇ ਰੱਖਣਾ ਹੋਵੇ ਤਾਂ ਲੈ ਵੀ ਜਾਂਦਾ ਉੱਪਰ।
ਹਾਂਜੀ ਹਾਂਜੀ, ਸਾਈਡ ਤੇ ਜੀ।
ਅੱਛਾ ਜੀ, ਇੱਥੋਂ ਯਾਨੀ ਕਿ ਰੁੱਗ ਲਾਈ ਜਾਣੇ ਤੇ ਇਹਦੇ ਵਿੱਚ ਉਹਦੀ ਥੱਲੇ ਦੀ ਐ ਵੀ ਖਿਲਰਦੇ ਨਹੀਂ ਪੱਠੇ ਹੈ।
ਹਾਂਜੀ ਹਾਂ, ਇੱਧਰ ਦੀ ਕੁਤਰਾ ਆਈ ਜਾਂਦਾ ਜੀ। ਨਹੀਂ ਨਹੀਂ ਜੀ ਨਹੀਂ, ਜਮਾ ਕੁਤਰਾ ਚੂਰੀ ਵਰਗਾ ਆਊਗਾ।
ਅੱਛਾ ਜੀ, ਅੱਛਾ ਜੀ। ਇਹ ਸਾਰਾ ਕੀ ਆ, ਲੋਹਾ ਕਿ ਦੂਜਾ ਦੇਗੀ ਆ ਜੀ ਇਹ?
ਹੁਣ ਇਹ 'ਚ ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਦਰਸ਼ਕਾਂ ਨੂੰ ਦਿਖਾਉਣੇ ਹੈਗੇ, ਇਹਦੇ ਵਿੱਚ ਕੀ ਹੈ ਨਾ, ਆਪਣੇ ਟੋਕੇ ਦੀ ਮੇਨ ਖਾਸੀਅਤ ਕੀ ਹੈ, ਜਿਹੜਾ ਹੈੱਡ ਹੈਗਾ ਉਹ ਸਾਰਾ ਦੇਗੀ ਹੈਗਾ।
ਇੱਧਰ ਆ ਜਾ। ਅੱਛਾ, ਇਹ ਸਾਰਾ ਦੇਗੀ ਆ,
ਹਾਂ, ਵਿੱਚ ਕੀ ਹੈ, ਲੋਹੇ ਦੀਆਂ ਪਲੇਟਾਂ ਵਾਲਾ ਵੀ ਆਉਂਦਾ ਹੈਗਾ, ਉਹ ਕੀ ਹੈ ਨਾ 5-4 ਸਾਲਾਂ ਬਾਅਦ ਗਲ ਜਾਂਦਾ ਹੈਗਾ।
ਗਲ ਜਾਂਦਾ,
ਇਹਦੀ ਲਾਈਫ ਟਾਈਮ ਤੱਕ ਗਾਰੰਟੀ ਹੈ ਵੀ ਇਹ ਖਰਾਬ ਨਹੀਂ ਹੋਣ ਵਾਲਾ।
ਗਰੰਟੀ ਆ। ਇਹਦੇ ਬੈਰਿੰਗ ਬੂਰਿੰਗ ਕਿਹੜੀ ਕੰਪਨੀ ਦੇ ਜਿਹੜੇ?
ਹਾਂ, ਉਹ ਵੀ ਦੱਸਦਾ ਵੀਰੇ ਤੁਹਾਨੂੰ ਮੈਂ। ਮੇਨ ਦੇਗੀ ਹੈੱਡ ਹੈਗਾ, ਦੇਗੀ ਗੇਅਰ ਹੈਗਾ ਜਿਹੜਾ, ਹਾਂ ਹਾਂ, ਅੱਗੇ ਪਿੱਛੇ ਜਿਵੇਂ ਮਰਜ਼ੀ ਰੁਕ ਬੈਕ ਕਰੋ।
ਅੱਛਾ ਜੀ, ਦੇਗੀ ਗੇਅਰ ਆ ਇਹਦੇ 'ਚ। ਅੱਛਾ, ਵੀ ਇੱਥੋਂ ਕਈ ਵਾਰਾਂ ਜੇ ਹੱਥ ਹੁੱਥ ਦਾ ਆਉਣ ਦਾ ਖਤਰਾ ਹੋਵੇ ਤਾਂ ਬਾਈ ਇੱਥੋਂ ਗਾਂਹ ਪਿਛਾਂਹ ਹੋ ਸਕਦਾ ਹੈ।
ਹਾਂ ਹਾਂ, ਹਾਂਜੀ, ਬੈਕ ਕਰੋ। ਹਾਂਜੀ ਹਾਂਜੀ। ਫਿਰ ਆਪਣੀ ਦੂਜੀ ਖਾਸੀਅਤ ਕੀ ਹੈਗੀ, ਜਿਹੜੀ ਇਹਦੇ ਬੈਰਿੰਗ ਨੇ ਉਹ ਆ ਤਿੰਨੋਂ ਬੈਰਿੰਗ ਜੂਸੀ ਨੇ, ਇਹ ਵਾਲਾ ਵੀ
ਠੀਕ ਆ ਜੀ। ਅੱਛਾ ਜੀ,
ਤੇ ਅੰਦਰ 6 ਨੰਬਰ ਬੈਰਿੰਗ ਵੀ, ਤੇ ਜਿਹੜਾ ਅੰਦਰ 5 ਨੰਬਰ ਬੈਰਿੰਗ ਹੈਗਾ ਉਹ ਵੀ ਤੁਹਾਨੂੰ ਮੈਂ ਖੁੱਲੇ ਟਾਪੇ ਤੇ ਦਿਖਾ ਦੇਣਾਗਾ, ਤੇ ਉਹ ਵੀ ਜੂਸੀ ਬੈਰਿੰਗ ਆਪਣਾ ਸਟੀਲੀ ਕਰਾਰੀ ਆ ਟੋਕਾ ਸਾਰਾ।
ਠੀਕ ਹੈ ਇਹ। ਅੱਛਾ ਜੀ, ਠੀਕ ਹੈ ਜੀ।
ਠੀਕ ਹੈ, ਇਹਦੇ ਮੋਟਰ ਸਾਈਡ ਤੇ ਆ ਜਾਂਦੀ ਹੈਗੀ।
ਇਹ ਮੋਟਰ ਕਿਹੜੀ ਕੰਪਨੀ ਦੀ ਹੈ ਜੀ?
ਮੋਟਰ ਆਪਣੀ ਆਪ ਦੀ ਕੰਪਨੀ ਦੀ ਹੈ ਜੀ, ਪ੍ਰੀਤ ਕੰਪਨੀ ਦੀ ਆਪਣੀ ਆਪ ਦੀ।
ਅੱਛਾ, ਤੁਸੀਂ ਆਪ ਬਣਾਈ ਹੈ ਇਹ ਪ੍ਰੀਤ ਕੰਪਨੀ ਦੀ
ਹਾਂਜੀ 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 ਹਾਂ, 2 HP ਦੀ ਮੋਟਰ ਹੈਗੀ ਸਿੰਗਲ ਫੇਸ ਤੇ।
2 HP ਦੀ। ਇਹ ਤੁਸੀਂ ਨਾਲ ਹੀ ਦਿੰਨੇ ਯਾਨੀ ਕਿ ਇਹ ਕੱਸ ਕੇ ਐਂ ਹੀ ਦੇਣਾ ਤਿਆਰ ਕਰਕੇ ਤੁਸੀਂ।
ਹਾਂਜੀ ਹਾਂਜੀ, ਜੇ ਹਾਂ ਗੁੱਟਕਿਆਂ ਤੇ ਲੱਗਿਆ ਵਾ, ਉਹ ਅਗਲੇ ਦੀ ਚੋਇਸ ਹੈ, ਜੇ ਅਗਲੇ ਕੋਲੇ ਆਪਦੀ ਘਰੇ ਪੁਰਾਣੀ ਮੋਟਰ ਆ ਤਾਂ ਉਹ ਆਪਾਂ ਫਿੱਟ ਕਰ ਦਾਂਗੇ, ਅਸੀਂ ਕੰਪਲੀਟ ਸੈੱਟ ਲੈਣਾ ਉਹ ਆਪਾਂ ਸੈੱਟ ਦੇ ਦਾਂਗੇ ਕੰਪਲੀਟ।
ਕੰਪਲੀਟ ਸੈੱਟ ਦਾ ਕੀ ਪ੍ਰਾਈਸ ਆ ਇਸ ਦਾ?
ਬਾਕੀ ਵੀਰੇ ਇਹ ਸੈੱਟ ਆ ਕੰਪਲੀਟ 22,500 ਰੁਪਏ ਦਾ,
ਤੇ ਜੇ ਮੋਟਰ ਨਾ ਲੈਣੀ ਹੋਵੇ ਤਾਂ?
ਫਿਰ 18,500 ਰੁਪਏ ਦਾ ਵੀਰੇ।
ਅੱਛਾ, ਕੱਲੀ ਮੋਟਰ ਕੱਲੀ ਦਾ ਪ੍ਰਾਈਸ ਕੀ ਹੈ?
ਹਾਂ, ਕੰਪਲੀਟ 4000 ਰੁਪਏ ਵੀਰੇ, 2 HP ਦੀ ਮੋਟਰ ਆ ਨਵੀਂ, 1 ਸਾਲ ਦੀ ਗਾਰੰਟੀ ਆ।
ਇਹ ਤੁਸੀਂ 1 ਸਾਲ ਦੀ ਗਾਰੰਟੀ ਦਿਓਗੇ, ਬਦਲ ਕੇ ਦੇਣੀ ਯਾਨੀ ਕਿ
ਹਾਂ, ਪੀਸ ਮੱਚ ਜੇ ਸੜ ਜੇ ਆਪਾਂ ਪੀਸ ਨਵਾਂ ਦੇਵਾਂਗੇ ਅਗਲੇ ਨੂੰ। ਤੇ ਇਹ 'ਚ ਜਿਹੜਾ ਟੋਕਾ ਹੈ, ਟੋਕੇ ਦੀ ਗਰਾਰੀਆਂ ਬੈਰਿੰਗਾਂ ਦੀ 5 ਸਾਲ ਦੀ ਗਾਰੰਟੀ ਹੈਗੀ।
ਨਵਾਂ ਦਵੋਗੇ।
ਕੋਈ ਗਰਾਰੀ ਦੰਦਾ ਭੋਰਦੀ ਹੈ, ਬੈਰਿੰਗ ਕੋਈ ਖਰਾਬ ਹੁੰਦਾ ਜਾਂ ਟੁੱਟਦਾ ਗਾ, ਉਹਦੀ ਆਪਣੀ ਗਾਰੰਟੀ ਹੈ।
ਗਰਾਰੀਆਂ ਬੈਰਿੰਗਾਂ ਦੀ।
ਠੀਕ ਹੈ, ਬਾਕੀ ਜਿਹੜਾ ਰੇਟ 22,500 ਆ ਕੰਪਲੀਟ ਦਾ, ਬਾਕੀ ਜੇ ਤੁਹਾਡੇ ਥਰੂ ਹੋਊਗਾ ਗਾਹਕ ਕੋਈ, ਆਪਾਂ ਹੋਰ ਲੈਸ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਉਹ ਲੈਸ ਕਰਕੇ ਆਉ ਜੇ ਮੇਰਾ ਨਾਂ ਲਊਗਾ ਕੋਈ।
ਹਾਂ ਹਾਂ ਹਾਂ, ਤੁਹਾਡਾ ਪੇਜ ਤੇ ਨਾਲ ਲੈ ਕੇ ਆਪਾਂ ਹੋਰ ਲੈਸ ਕਰ ਦਾਂਗੇ, ਇਸ 'ਚ ਡਿਸਕਾਊਂਟ ਦੇ ਦਾਂਗੇ ਹੋਰ।
ਠੀਕ। ਇੱਕ ਆਹ ਟੋਕਾ ਵਿਖਾਓ ਜੀ ਆਹ।
ਇੱਕ ਇਹ ਵਾਲਾ ਟੋਕਾ ਵੀਰੇ, ਇਹ ਜਿਹਦੇ ਮੰਨ ਕੇ ਚੱਲੋ ਜਿਹਦੇ ਕੋਲ ਜ਼ਿਆਦਾ ਪਸ਼ੂ ਨੇ, 15 ਤੋਂ 20 25 ਡੰਗਰ ਨੇ ਮੰਨ ਕੇ ਚੱਲੋ, ਉਹਦੇ ਵਾਸਤੇ ਇਹ ਟੋਕਾ ਬਿਹਤਰ ਹੈਗਾ।
ਹਾਂਜੀ ਹਾਂਜੀ।
ਇਹਦੇ 'ਚ ਕੀ ਖਾਸੀਅਤ ਆ ਵੀਰੇ, ਇਹ 'ਚ ਇਕੱਲਾ ਬੰਦਾ ਰੁੱਗ ਲਗਾਉਂਦਾ ਹੈਗਾ।
ਅੱਛਾ ਜੀ, ਕੱਲਾ ਬੰਦਾ।
ਹਾਂ, ਤੇ ਦੂਸਰਾ ਇਹ 'ਚ ਕੀ ਆ, ਇਹ 'ਚ ਇੱਧਰ ਦੀ ਪੱਠੇ ਆਉਣਗੇ ਸਾਈਡ ਦੀ, ਹੜੰਬਾ ਟਾਈਪ ਇਹ ਟੋਕਾ ਗਾ।
ਅੱਛਾ ਜੀ, ਆਹ ਵਿਖਾ, ਏ ਤੂੰ ਦਿਖਾਈ ਬਾਈ।
ਹਾਂਜੀ ਹਾਂ, ਇਹ ਚਾਹੇ ਮੰਨ ਕੇ ਚੱਲੋ ਜਿਹੜਾ ਆਹ ਚੀਜ਼ ਆ ਗਈ, ਇਹਨੇ ਗੰਡਾਸੇ ਨੇ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਬਾਹਰੇ।
ਹਾਂ, ਅੱਛਾ, ਠੀਕ ਆ ਜੀ। ਆਹ ਫਰਾਂ ਦੇ ਨਾਲ ਆ, ਯਾਨੀ ਕਿ ਆਹ ਫਰ ਤਾਂ ਲਾਏ ਵੀ ਬਾਹਰ ਸੱਟੀ ਜਾਣਗੇ।
ਹਾਂਜੀ ਹਾਂ, ਉਧਰੋਂ ਵੀਲ ਲੈ ਕੇ ਇੱਕ ਜਿਹੜੀ ਆਪਣੇ ਟੋਕਾ ਇਹਦੀ ਖਾਸੀਅਤ ਮੇਨ ਕੀ ਹੈਗੀ, ਜਿਹੜਾ ਇਹ ਗੰਡਾਸੇ ਆਪਾਂ ਹਾਫ ਵੀਲ ਲਾਉਣੇ ਆ ਜੀ ਇਹਦੇ।
ਅੱਛਾ ਜੀ।
ਇਹਦੀ ਮੇਨ ਖਾਸੀਅਤ ਕੀ ਹੈ, ਜਦੋਂ ਇਹ ਮੰਨ ਕੇ ਚੱਲੋ ਆਪਾਂ ਬਰਸੀਨ ਦਾ ਕੁਤਰਾ ਕਰਨਾਗਾ, ਇਹਨੇ ਇੱਥੋਂ ਮਾਲ ਕੱਟਿਆ, ਇਹਨੇ ਮਾਲ ਕੱਟ ਕੇ ਨਾਲ ਦੀ ਨਾਲ ਬਾਹਰ ਕੱਢ ਦੇਣਾਗਾ।
ਹਾਂਜੀ ਹਾਂਜੀ ਹਾਂਜੀ, ਬਾਹਰ ਕੱਢ ਦੇਣਾ।
ਠੀਕ ਆ। ਇੱਕ ਆਉਂਦੀ ਆ ਪਹਿਲਾਂ ਵਾਲਾ ਪੁਰਾਣਾ ਮਾਡਲ, ਚੱਕਰ ਵਾਲੀਆਂ ਮਸ਼ੀਨਾਂ ਪਾਉਣ ਵਾਲੀਆਂ, ਇੱਧਰ ਅੱਗੇ ਲੈ ਕੇ ਆਓ।
ਠੀਕ ਆ। ਹਾਂ ਹਾਂ, ਆਹ ਚੱਕਰ ਵਾਲੀ ਮਸ਼ੀਨ। ਅੱਛਾ, ਪੁਰਾਣੇ ਵੀ ਤੁਸੀਂ ਬਣਾਉਣੇ ਆ ਹਜੇ ਜੇ ਕੋਈ ਕਹਿੰਦਾ ਤਾਂ ਹੈ?
ਨਹੀਂ ਨਹੀਂ, ਹਾਂ ਪੁਰਾਣਾ ਮਾਡਲ ਵੀ ਬਣਾ ਦਾਂਗੇ ਜੀ, ਪਰ ਇਹ 'ਚ ਕੀ ਹੈ, ਇਹ ਬਹੁਤ ਘੱਟ ਲਾਗਤ ਹੈ ਇਹਨਾਂ ਦੀ ਅੱਜ ਕੱਲ੍ਹ।
ਅੱਛਾ ਜੀ, ਇਹਨਾਂ ਦੀ ਹੁਣ ਲਾਗਤ ਹੈ ਹੀ ਨਹੀਂ,
ਇਹ ਕਾਰਨ ਕੀ ਹੈ ਨਾ ਜੀ, ਇਹਦੇ 'ਚ ਜਿਹੜਾ ਪੱਠੇ ਕੁਤਰਦੇ ਆਪਾਂ ਜਦੋਂ ਤੇ ਇਹਦੇ ਨਾਲ ਗਲੀਚਾ ਬਣਦਾ ਰੁਕ ਜਾ ਇੱਥੇ, ਕਿਉਂਕਿ ਹਾਂ ਪੁਰਾਣੇ ਬਜ਼ੁਰਗਾਂ ਨੂੰ ਤਾਂ ਖਾਸ ਕਰਕੇ ਪਤਾ ਹੋਊਗਾ, ਇਹਦੇ ਗਲੀਚਾ ਬਣ ਜਾਂਦਾ ਗਾ।
ਅੜ ਜੇ ਜਾਂਦੇ ਆ, ਅੜ ਜੇ। ਹਾਂ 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 ਹਾਂ,
ਜਦੋਂ ਗਲੀਚਾ ਇੱਥੇ ਆ ਕੇ ਮਾਲ ਕੱਟਦਾ ਨਦਰਾਲ ਤੇ ਆ ਕੇ ਉਹ ਪਾਣੀ ਨਿਕਲਦਾ ਗਾ, ਪਾਣੀ ਨਿਕਲ ਕੇ ਆਹ ਧੱਕਾਂ ਖਰਾਬ ਹੋ ਜਾਂਦੀਆਂ ਨੇ।
ਪਾਣੀ ਨਿਕਲਦਾ ਤੇ ਪੱਠੇ ਦੇ ਪੱਲੇ ਕੱਖ ਨਹੀਂ ਰਹਿੰਦਾ, ਧੱਕਾਂ ਖਰਾਬ ਹੋ ਜਾਂਦੀਆਂ ਤੇ ਪੱਠਿਆਂ 'ਚ ਵੀ ਰਸ ਜਿਹਾ ਖਤਮ ਹੋ ਜਾਂਦਾ, ਮਸਲੀ ਜਾਂਦਾ।
ਹਾਂ, ਜਿਹੜਾ ਬਰਸੀਨ ਉਹ ਮਸਲੀ ਜਾਂਦੀ ਹੈ। ਹੁਣ ਜਿਹੜੀ ਇਹ ਚੀਜ਼ ਇਹਨੇ ਮਾਲ ਕੱਟਿਆ, ਨਾਲ ਦੀ ਨਾਲ ਮਾਲ ਕੱਟ ਕੇ ਬਾਹਰੇ,
ਉਹ ਜਿਹੜਾ ਰਾਈ ਘਾਹ ਜਿਹਾ ਬੜਾ ਔਖਾ ਕੁਤਰਨਾ, ਉਹ ਵੀ ਇਹ ਵਧੀਆ ਕੁਤਰੂਗਾ, ਮੱਖਣ ਘਾਹ ਜਿਹੜਾ ਵੱਜਦਾ।
ਉਹ ਮੱਖਣ ਘਾਹ, ਇਹ ਤੁਸੀਂ ਪੁਆਇੰਟ ਆ, ਇਹ ਤੁਹਾਡੀ ਗੱਲ 'ਚ ਪੁਆਇੰਟ ਆ। ਜਿਹੜਾ ਮੱਖਣ ਘਾਹ ਨਾ, ਉਹ ਆਪਣੀ ਮਸ਼ੀਨ ਤੇ ਚਾਹੇ ਨਿਰਾ ਕੁਤਰੋ ਕੱਲਾ, ਉਸ ਚੀਜ਼ ਦੀ ਆਪਣੀ ਗਰੰਟੀ ਹੈ।
ਹਾਂ ਹਾਂ, ਅੱਛਾ ਜੀ। ਅੱਛਾ,
ਜਿਹੜੀਆਂ ਮਸ਼ੀਨਾਂ ਮੱਖਣ ਘਾਹ ਕੁਤਰਦੀਆਂ ਨਹੀਂ, ਹਾਂ ਉਹ ਕਈ ਵਾਰ ਪਰਾਲੀ ਬਰਸੀਨ 'ਚ ਜਾਂ ਪਰਾਲੀ 'ਚ ਮਿਕਸ ਕੁਤਰਨਾ ਪਰਤਣਾ, ਇਹ ਤੇ ਨਿਰਾ ਕੁਤਰੋ, ਉਸ ਚੀਜ਼ ਦੀ ਆਪਣੀ ਗਰੰਟੀ ਹੈ।
ਕੁਤਰਦੀਆਂ ਨਹੀਂ ਮੱਖਣ ਘਾਹ ਕਹਿੰਦੇ ਵੀ ਮਿਕਸ ਕਰਕੇ ਕੁਤਰਨਾ ਪੈਂਦਾ। ਅੱਛਾ,
ਇੱਕ ਜਿਹੜਾ ਇਹ ਵੀਲ ਹੈਗਾ, ਹੁਣ ਜਦੋਂ ਇੱਥੋਂ ਮਾਲ ਕੱਟਦਾ, ਜਿਹੜਾ ਘੇਰਾ ਇਹਦਾ, ਇਹ ਨਾਲ ਹੀ ਪੱਠੇ ਨੂੰ ਘੁਮਾ ਦਿੰਦਾ ਗਾ, ਘੁਮਾਈ ਜਾਂਦਾ, ਉਹ ਪਾਣੀ ਨਿਕਲਦਾ, ਇਹਨੇ ਘੁਮਾਉਣਾ ਨਹੀਂ ਹੈ, ਰਾਉਂਡ ਨਹੀਂ ਦੇਣਾਗਾ।
ਹਾਂਜੀ, ਹਾਂ, ਘੁਮਾ ਦਿੰਦਾ, ਘੁਮਾਈ ਪਾਣੀ।
ਬਾਕੀ ਇੱਕ ਮੇਨ ਖਾਸੀਅਤ ਹੋਰ ਆ ਗਈ ਆਪਣੀ ਮਸ਼ੀਨ ਦੀ।
ਠੀਕ ਆ, ਵੀ ਇਹਦੇ ਚ ਚੱਕਰ ਤਾਂ ਖਤਮ ਹੀ ਕਰਤਾ ਉੱਤੋਂ, ਹਨਾ?
ਹਾਂ ਹਾਂ, ਜਿਹੜੀ ਆ ਟਾਪੇ ਨੇ ਜੀ, ਆ ਦੇਖੋ, ਇਹ ਟਾਪੇ ਸਾਰੇ ਪਲਾਸਟਿਕ ਦੇ ਨੇ, ਫਾਈਬਰ ਦੇ, PVC।
ਹਾਂਜੀ। ਅੱਛਾ, ਠੀਕ, ਮੈਂ ਵੀ ਆਖਿਆ ਮੈਂ ਇੰਨਾ ਹੌਲਾ ਕਾਹਤੋਂ ਆ।
ਹਾਂ, ਜਿਹੜਾ ਅੱਗੇ ਲਾਉਂਦੇ ਸੀ ਲੋਹੇ ਦੇ ਟਾਪੇ ਜੀ, ਕਾਲੀ ਚਾਦਰ ਦੇ, ਫਿਰ ਜਿਸਤੀ ਚਾਦਰ ਆ ਗਈ, ਜਿਸਤੀ ਚਾਦਰ ਦਾ ਵੀ ਜੋੜ ਗਲ ਜਾਂਦਾ ਸੀਗਾ ਜੀ।
ਹਾਂ, ਗਲ ਜਾਂਦਾ, ਇਹ ਗਲਦੀ ਨਹੀਂ।
ਹੁਣ ਇਹ ਚ ਆ ਗਈ, ਇਹ ਫਾਈਬਰ ਦਾ ਟਾਪਾ ਸਾਰਾ ਆਪਣਾ ਪੱਕੇ ਮਾਰਕੇ ਨੇ, ਕੱਲੀ ਕੱਲੀ ਚੀਜ਼ ਤੇ ਮਾਰਕਾ ਹੋਊ ਆਪਣਾ, ਦੇਖੋ ਠੀਕ ਹੈ, ਹਰੇਕ ਚੀਜ਼ ਤੇ ਮਾਰਕਾ।
ਠੀਕ ਆ। ਅੱਛਾ, ਇਹ ਸੇਮ ਹੀ ਆ ਹੈੱਡ ਹੁੱਡ ਜਿਹੜਾ ਉਹ ਦੱਸਿਆ ਤੁਸੀਂ ਉਹਦੇ ਚ, ਬੈਰਿੰਗ ਬੂਰਿੰਗ ਸੇਮ ਹੀ ਆ,
ਤੇ ਹੈੱਡ ਦੋਵੇਂ ਮਸ਼ੀਨਾਂ ਦਾ ਸਾਮ ਇੱਕੋ ਗੱਲਬਾਤ ਆ, ਪਰ ਇਹਦੇ ਥੱਲੇ ਵਾਲੇ ਫਰੇਮ ਦਾ ਫਰਕ ਆ ਬਸ ਕੱਲਾ।
ਤੇ ਆ ਵੀ ਫਾਈਬਰ ਹੀ ਆ ਨਾ?
ਇਹ ਵੀ ਫਾਈਬਰ ਜੀ, ਹਾਂਜੀ ਹਾਂ, ਕਿਉਂਕਿ ਆਪਾਂ ਹਰੇਕ, ਹਾਂ ਇਹ ਵੀ ਆਪਣੀ ਆਪ ਦੀ ਆਪਾਂ, ਹਾਂਜੀ ਹਾਂਜੀ, 2 HP ਦੀ।
ਠੀਕ ਆ ਜੀ, ਠੀਕ ਆ। ਇਹ ਇੱਥੇ ਮੋਟਰ, ਇਹ ਵੀ ਤੁਹਾਡੀ ਆ ਮੋਟਰ? ਇਹ ਵੀ ਦੋ ਦੀ ਆ।
ਇਹਦੇ ਮੋਟਰ ਥੱਲੇ ਆ ਜਾਣੀ ਹੈਗੀ, ਪੱਠੇ ਸਾਈਡ ਤੇ, ਜਿਹੜਾ ਵੀ ਗਾਹਕ ਆਊਗਾ ਆਪਾਂ ਨੂੰ ਖੁਸ਼ ਕਰਕੇ ਤੋਰਾਂਗੇ।
ਅੱਛਾ,
ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਠੀਕ ਹੈ ਨਾ।
ਤੇ ਮੈਨੂੰ ਇਹ ਦੱਸੋ ਵੀ ਇਹਦਾ ਪ੍ਰਾਈਸ ਕੀ ਆ ਉਹਦੇ ਨਾਲੋਂ?
ਇਹ ਸੇਮ ਪ੍ਰਾਈਜ਼ ਹੀ ਰਹੂਗਾ ਇਹਦਾ ਜੀ।
ਅੱਛਾ, ਸੇਮ ਹੀ ਪ੍ਰਾਈਸ ਆ, ਉਹ ਲੈ ਲਓ ਚਾਹੇ ਇਹ ਲੈ ਲਓ। ਇਹ ਯਾਨੀ ਕਿ ਜ਼ਿਆਦਾ ਪਸ਼ੂਆਂ ਵਾਸਤੇ ਆ, ਉਹ 4-5 ਪਸ਼ੂਆਂ ਵਾਸਤੇ, ਜਿਵੇਂ ਘਰੇ ਵੀ ਅੱਗੇ ਜਿਹੜੇ ਪੱਠੇ ਸਟੋਰ ਹੋ ਜਾਂਦੇ ਆ,
ਹਾਂਜੀ ਹਾਂਜੀ, ਇਹ ਜ਼ਿਆਦਾ ਪਸ਼ੂਆਂ ਵਾਸਤੇ ਬਿਹਤਰ ਹੈ ਜੀ, ਉਹ 4-5 ਪਸ਼ੂਆਂ ਵਾਸਤੇ, ਕਿਉਂਕਿ ਪਸ਼ੂ ਪੱਠੇ ਤੇ ਜਿੰਨੇ ਮਰਜ਼ੀ ਕੁਤਰ ਲਓ, ਪਰ ਇਹਦੇ ਹਟਾਉਣੇ ਪਿਆ ਕਰਨਗੇ ਬਸ।
ਹਟਾਉਣੇ ਪਿਆ ਕਰਨ, ਇਹ ਤੇ ਹਟਾਉਣੇ ਨਹੀਂ ਪੈਂਦੇ ਇਕੱਲੇ ਬੰਦੇ ਦਾ।
ਉਹ ਦੋ ਬੰਦਿਆਂ ਦਾ ਕੰਮ, ਇਹ ਇਕੱਲੇ ਬੰਦੇ ਦਾ ਕੰਮ, ਕਿਉਂਕਿ ਜਿਹੜਾ ਆਪਣੀ ਸਾਰਾ ਮਟੀਰੀਅਲ ਆਪਾਂ ਆਪ ਸਾਰਾ ਆਪ ਤਿਆਰ ਕਰਦੇ ਹਾਂ, ਇੱਥੇ ਸੈਂਪਲ ਆਪ ਕਰਦੇ ਹਾਂ ਸਾਰਾ, ਇਸ ਚੀਜ਼ ਕਰਕੇ ਆਪਾਂ ਪੜਤੇ ਨਾ ਦੇ ਰਹੇ ਹਾਂ ਜ਼ਿਮੀਂਦਾਰਾਂ ਭਰਾਵਾਂ ਨੂੰ ਮਸ਼ੀਨਾਂ, ਕਿਉਂਕਿ ਆਪਣਾ ਉਹ ਕੰਮ ਨਹੀਂ ਹੈ।
ਠੀਕ ਆ। ਤੁਸੀਂ ਤਿਆਰ ਕਰੀ ਜਾਂਦੇ ਹਜੇ ਆਹ?
ਹਾਂ, ਇਹ ਤੁਹਾਨੂੰ ਦਿਖਾਣਾ, ਆਜੋ ਆਜੋ। ਉਹ ਚੀਜ਼ ਪਹਿਲਾਂ ਵੇਖ ਕੇ ਆਇਓ, ਪਹਿਲਾਂ ਪ੍ਰਾਈਮਰ ਵਾਲਾ, ਉਹ ਪਹਿਲਾਂ ਪ੍ਰਾਈਮਰ ਲੱਗਿਆ ਵਾ, ਇਹ ਤਿਆਰ ਹੋ ਰਹੇ ਨੇ ਪੀਸ।
ਅੱਛਾ ਅੱਛਾ, ਉਹ ਪਹਿਲਾਂ ਤੁਸੀਂ ਉਹ ਹਜੇ ਤੁਸੀਂ ਪ੍ਰਾਈਮਰ ਕਰੀ ਜਾਂਦੇ ਹੈ, ਰੰਗ ਰੂੰਗ ਕਰਕੇ ਫਿਰ ਉਸ ਤੋਂ ਬਾਅਦ ਇੱਧਰ ਐਂ ਕਰਕੇ ਪੱਕਾ ਪੇਂਟ ਕਰ ਦਿੰਦੇ।
ਪ੍ਰਾਈਮਰ ਕਰਕੇ ਫਿਰ ਪੱਕਾ ਪੇਂਟ ਹੋਊਗਾ ਜੀ।
ਆਹ ਕੀ ਬਣਾ ਰਹੇ ਆ ਤੁਸੀਂ ਵੀਰ ਆਹ?
ਹਾਂਜੀ ਹਾਂਜੀ ਹਾਂ, ਇਹ ਇਹਨਾਂ ਦੇ ਫਰੇਮ ਆ ਜੀ, ਇਹਨਾਂ ਦਾ ਟੋਕਾ ਮਸ਼ੀਨਾਂ ਦੀ।
ਅੱਛਾ, ਇਹਨਾਂ ਦੇ ਫਰੇਮ ਆ ਯਾਨੀ ਕਿ ਇਹ।
ਹਾਂਜੀ ਹਾਂ, ਇਹ ਸੈਂਪਲ ਇਹ ਬਾਅਦ ਚ ਹੋਣਗੇ।
ਠੀਕ, ਇਹ ਬਾਅਦ ਚ ਇਹਦੇ ਨਾਲ ਹੋਣਗੇ।
ਹਾਂਜੀ ਹਾਂ, ਜਿਵੇਂ ਆਹ ਆ ਗਿਆ, ਇਹ ਵੀ ਉਹੀ ਟਰੇ ਵਾਲਾ ਹੀ ਆ ਗਿਆ ਜੀ।
ਅੱਛਾ
ਠੀਕ ਹੈ, ਨੀਚੇ ਇਹਦੇ ਟਾਇਰ ਦੀ ਸਹੂਲਤ ਆ ਗਈ। ਠੀਕ ਹੈ, ਹੁਣ ਆਹ ਦੇਖੋ, ਡੀਪੀ ਸੁੱਚ ਲੱਗੀ ਵੀ ਆ ਕੋਲੇ, ਇਹਨੂੰ ਜਿਵੇਂ ਮਰਜ਼ੀ ਇੱਥੋਂ ਬੰਦ ਆਫ ਕਰੋ।
ਅੱਛਾ, ਹਾਂਜੀ ਹਾਂਜੀ, ਆਹੋ ਇੱਥੋਂ ਨੇੜੇ ਹੀ ਆਫ ਦਾ ਲੱਗੂਗਾ।
ਹਾਂਜੀ ਹਾਂ, ਔਨ ਆਫ ਕਰੋ। ਆਹ ਗੇਅਰ ਆ ਗਿਆ। ਠੀਕ ਹੈ, ਸਟੀਲੀ ਕਰਾ ਰਹੀ ਟੋਕਾ ਸਾਰਾ, ਤੁਹਾਨੂੰ ਅੱਗੇ ਦਿਖਾ ਦੇਣਾ ਵੀਰੇ, ਆਜੋ।
ਇਹ ਆਪਣਾ ਆਫਿਸ ਸਾਹਮਣੇ
ਹਾਂਜੀ ਹਾਂਜੀ ਹਾਂ,
ਆਹੋ, ਇੱਧਰ ਵੀ ਤਿਆਰ ਕਰੀ ਜਾਂਦੇ ਹੈ ਜੀ।
ਹਾਂਜੀ।
ਕੱਢ ਦਿੰਦੇ ਕੋਈ ਮਹੀਨੇ 'ਚ ਕਿੰਨੇ ਕੁ ਵੇਚਦੇ ਨੇ ਟੋਕੇ?
ਆਪਣੇ ਮੰਨ ਕੇ ਚੱਲੋ ਜੀ, ਔਸਤ ਜੀ ਇੱਕ ਦਿਨ ਦਾ ਵੀ 7-8 ਪੀਸ ਨਿਕਲ ਜਾਂਦੇ ਜੀ।
7-8 ਪੀਸ। ਕਿੱਥੋਂ ਕਿੱਥੋਂ ਤੱਕ ਲੈ ਕੇ ਜਾਂਦੇ ਲੋਕ?
ਆਪਣਾ ਮੰਨ ਲਓ MP, UP, Maharashtra ਤੱਕ ਵੀ ਜਾਂਦਾ ਮਾਲ ਆਪਣਾ ਜੀ।
ਅੱਛਾ ਅੱਛਾ, ਇੱਥੋਂ ਲੈ ਕੇ ਜਾਂਦੇ ਹੈ ਕਿ ਆਪ ਪਹੁੰਚਾ ਵੀ ਦਿੰਦੇ ਜੇ ਕਿਸੇ ਨੇ ਮੰਗਾਉਣਾ ਹੋਵੇ?
ਹਾਂਜੀ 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 ਹਾਂ। ਨਹੀਂ ਨਹੀਂ, ਉਹ ਆਪਾਂ ਨਾ ਟਰਾਂਸਪੋਰਟ ਤੋਂ ਗੱਡੀ ਹੋ ਜਾਂਦੀ ਹੈਗੀ।
ਅੱਛਾ,
ਉਹ ਜਿਵੇਂ ਉਹ 'ਚ 30 ਪੀਸ ਪੈ ਗਏ, 40 ਪੀਸ ਪੈ ਗਏ, ਉੱਦਾਂ ਉਹਨਾਂ ਨਾਲੇ ਉਹਨਾਂ ਨੂੰ ਪੜਤਾ ਪੈ ਜਾਂਦਾ ਹੈਗਾ। ਉਹ ਵੱਡੀ ਗੱਡੀ 24 ਫੁੱਟੀ ਗੱਡੀ ਹੋ ਜਾਂਦੀ ਉਹਦੇ ਨਾਲ।
ਤੇ ਜੇ ਤੁਹਾਨੂੰ ਬਾਈ ਦੀ ਵੀਡੀਓ ਵੇਖ ਕੇ ਕਿਸੇ ਨੂੰ ਟੋਕਾ ਪਸੰਦ ਆ ਗਿਆ, ਫਿਰ ਤੁਸੀਂ ਕਿਵੇਂ ਕਰਦੇ ਹੋ, ਪਹੁੰਚਾ ਕੇ ਆਉਣੇ ਆ ਜਾਂ?
ਹਾਂਜੀ ਹਾਂਜੀ, ਉਹ ਮੰਨ ਕੇ ਉਹ ਟਰਾਂਸਪੋਰਟ ਦਾ ਵੀ ਹੱਲ ਹੋ ਜਾਂਦਾ ਜੀ। ਠੀਕ ਹੈ ਨਾ।
ਹਾਂ,
ਬਾਕੀ ਜੇ ਆਪਣੇ ਪੰਜਾਬ 'ਚ ਆ ਉਹ, ਹਾਂ, ਜਿਵੇਂ ਗੱਡੀ 'ਤੇ ਵੀ ਡਿਲੀਵਰੀ ਹੋ ਜਾਂਦੀ ਹੈ, ਨਹੀਂ ਟਰਾਂਸਪੋਰਟ ਰਾਹੀਂ ਡਿਲੀਵਰੀ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਟਰਾਂਸਪੋਰਟ ਹੋ ਠੀਕ ਆ ਵੇ ਇੱਧਰ ਤਿਆਰ ਹੋਈ ਜਾਂਦੇ।
ਹੁਣ ਜਿਵੇਂ ਆਹ ਟੋਕੇ ਤੁਹਾਨੂੰ ਸਾਰੇ ਉਹੀ ਨੇ।
ਠੀਕ, ਲਓ ਜੀ, ਧਰਨੇ ਤੇ ਚੱਲੇ ਸੀ ਤੇ ਅਸੀਂ ਤਾਂ ਵੀ
ਹੁਣ ਇਹਦੇ ਵਿੱਚ ਕੀ ਇੱਕ ਖਾਸੀਅਤ ਹੋਰ ਆ, ਵਿੱਚ ਕਈ ਭਰਾ ਕੀ ਕਹਿੰਦੇ ਨੇ ਵੀ ਅਸੀਂ ਇੰਜਨ ਹੀ ਲਾਉਣਾ ਗਾ। ਹੁਣ ਇੰਜਨ ਵਾਲਾ ਕੀ ਹੈਗਾ, ਹੁਣ ਉਹ ਸਾਹਮਣੇ ਵੀਰੇ ਦਿਖਾਓ, ਉਹ ਜਿਹੜਾ ਨਾ ਉਹਦੇ ਨਾਲ ਇੰਜਨ ਬਰਾਬਰ ਹੀ ਫਿੱਟ ਹੋਇਆ ਵਾਗਾ।
ਇੰਜਨ ਹੀ ਲਾਓ, ਆਹੋ ਬਰਾਬਰ ਹੀ ਫਿੱਟ ਹੋਇਆ ਪਿਆ। ਅੱਛਾ
ਹਾਂ, ਉਹਦੇ ਇੰਜਨ ਬਰਾਬਰ ਫਿੱਟ ਹੋਇਆ ਵਾ, 6 ਟਾਇਰ ਲੱਗਣਗੇ ਉਹਦੇ ਇੰਜਨ ਦੇ। ਠੀਕ ਹੈ ਨਾ।
ਅੱਛਾ, ਇੰਜਨ ਲਾ ਕੇ ਦਵਾਂਗੇ, ਇੰਜਨ ਅਲੱਗ ਲੈਣਾ ਪਊਗਾ ਹੈ?
ਇੰਜਨ ਚਾਹੇ ਬੈਲਟ ਚਲਾ ਲਓ ਚਾਹੇ ਪਟਾ ਚਲਾ ਲਓ, ਉਹ ਗਾਹਕ 'ਤੇ ਡਿਪੈਂਡ ਕਰਦਾ ਜੀ, ਜਿਵੇਂ ਗਾਹਕ ਹੋਊਗਾ।
ਨਹੀਂ ਵੈਸੇ ਇੰਨਾ ਫਰਕ ਤਾਂ ਨਹੀਂ ਪੈਂਦਾ, ਮੋਟਰ ਵੈਸੇ ਠੀਕ ਆ।
ਹਾਂ, ਮੋਟਰ ਹੀ ਬਿਹਤਰ ਆਈ। ਕਈ ਵਾਰ ਹੁੰਦੇ ਆ ਭਰਾ ਵੀ ਇੰਜਨ ਹੀ ਲਾਉਣਾ ਮੈਂ।
ਨਹੀਂ ਨਹੀਂ, ਉਹ ਕਈ ਡਰਦੇ ਆ ਨਾ ਬਿਜਲੀ ਬੁਜਲੀ ਤੋਂ।
ਹਾਂ ਹਾਂ ਹਾਂ, ਆ ਜਾਓ, ਤੁਹਾਨੂੰ ਦਿਖਾਵਾਂ ਮੈਂ ਸਟੈਂਡ ਉਹਦਾ।
ਸਟੈਂਡ ਇਧਰ, ਅੱਛਾ ਆ ਰਿਹਾ ਸਟੈਂਡ, ਆ ਇੰਜਨ ਦਾ ਸਟੈਂਡ ਹੈ ਜੀ ਇੱਥੇ, ਇੱਥੇ ਇੰਜਨ ਲੱਗੂਗਾ।
ਹਾਂਜੀ, ਆ ਇੰਜਨ ਦਾ ਸਟੈਂਡ ਆ ਗਿਆ ਇੱਧਰ।
ਠੀਕ ਹੈ ਜੀ,
ਹਾਂਜੀ ਹਾਂ, ਇਹਦੇ ਬਰਾਬਰ ਹੀ ਇੰਜਨ ਫਿੱਟ ਹੋ ਜਾਂਦਾ ਹੈਗਾ ਐਂਗਲਾਂ ਲੱਗ ਕੇ। ਇੱਥੇ ਪਟਾ ਚਲਾ ਲਓ ਚਾਹੇ ਬੈਲਟ ਚਲਾ ਲਓ, ਦੋਨੋਂ ਚੀਜ਼ਾਂ।
ਠੀਕ ਹੈ ਜੀ। ਆ ਤੁਸੀਂ ਇਹ ਤਿਆਰ ਕੀਤੇ ਹੋਏ ਹੱਥੀਂ ਕਿ ਹੈੱਡ ਤੁਸੀਂ ਮਤਲਬ ਕਿ ਆਪ ਤਿਆਰ ਕਰਦੇ ਘਰੇ?
ਨਹੀਂ ਨਹੀਂ, ਆਪਾਂ ਆਪ ਸਾਰਾ ਟਰਨ ਆਪਾਂ ਮਾਲ ਆਪ ਤਿਆਰ ਕਰਦੇ ਹਾਂ।
ਹੈੱਡ ਵੀ ਆਪ ਇੱਥੇ?
ਹਾਂ, ਸਾਰਾ ਸੈਂਪਲ ਆਪਾਂ ਆਪ ਕਰਦੇ ਹਾਂਗੇ।
ਕਈ ਵਾਰਾਂ ਕੀ ਹੁੰਦਾ ਵੀ ਆ ਹੈੱਡ ਬਾਹਰੋਂ ਲੈ ਆਂਦੇ, ਆਹ ਚੀਜ਼ ਬਾਹਰੋਂ ਲੈ ਆਂਦੀ, ਇੱਥੇ ਆਣ ਕੇ ਬੰਦ ਹੀ ਕਰਨਾ, ਪੜਤਾ ਨਹੀਂ ਪੈਂਦਾ।
ਨਹੀਂ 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 ਨਹੀਂ, ਉਹ ਫਿਰ ਐਂ ਨਾ ਵੀਰ, ਉਹ ਤੇ ਫਿਰ ਪੜਤਾ ਨਹੀਂ ਪੈਂਦਾ ਗਾ। ਪੜਤਾ ਹੀ ਪਾਉਣ ਵਾਲੀ ਇਹ ਚੀਜ਼ਾਂ ਨੇ। ਜੇ ਆਪਾਂ ਪੜਤਾ ਪਊਗਾ ਆਪਾਂ ਨੂੰ, ਫੇਰ ਹੀ ਆਪਾਂ ਜ਼ਿਮੀਂਦਾਰ ਭਰਾਵਾਂ ਨੂੰ ਸਸਤਾ ਦੇਵਾਂਗੇ।
ਅੱਛਾ,
ਠੀਕ ਹੈ ਨਾ। ਤੇ ਹਰੇਕ ਚੀਜ਼ ਦੀ ਹਰੇਕ ਪੱਖੋਂ ਫੁੱਲ ਗਾਰੰਟੀ ਹੋਊਗੀ।
ਖਰਾਬ ਅੰਦਰ ਮਾੜਾ ਵਿਖਾਓਗੇ ਕਿੱਥੇ ਬੰਦਾ ਤੁਹਾਡਾ?
ਹਾਂ, ਆ ਜਾਓ।
ਹੁਣ ਆਹ ਵੇਖੋ, ਆਹ ਟੋਕਾ ਗਾ, ਇਹ ਟੋਕਾ ਵਿੱਚ ਕੀ ਹੈ, ਟੋਕਾ ਵੀ ਆਪਣਾ ਆਪ ਦਾ ਮਾਰਕਾ ਹੋਊਗਾ।
ਹਾਂ, HC steel ਹੈ,
ਹਾਂ, ਪ੍ਰੀਤ ਟੋਕਾ ਸਟੀਲ ਦਾ ਟੋਕਾ ਹੋਊਗਾ। ਟੋਕਾ ਦੰਦਾ ਟੁੱਟ ਜੇ, ਬੁਰਕੀ ਨਿਕਲ ਜੇ, ਕੁਛ ਉਸ ਚੀਜ਼ ਦੀ ਆਪਾਂ ਬੈਠੇ ਆ।
ਆਪ ਬੈਠੀ ਜ਼ਿੰਮੇਵਾਰੀ ਤੁਹਾਡੀ।
ਹਾਂ, ਉਸ ਚੀਜ਼ ਦੀ ਫੁੱਲ ਗਰੰਟੀ ਹੈਗੀ।
ਲਓ ਜੀ, ਇੱਥੇ ਤੁਸੀਂ ਮਾਲ ਤਿਆਰ ਕਰਦੇ ਹੈ।
ਹਾਂ, ਲਾਈਟ ਛੱਡਿਓ, ਲਾਈਟ ਛੱਡਿਓ, ਲਾਈਟ।
ਓਏ ਹੋਏ, ਨਜ਼ਾਰਾ ਹੈ। ਆਹ ਟਰਾਂਸਫਾਰਮਰ ਵੀ ਰੱਖੀ ਖੜੇ ਜੇ ਕਿ ਇਹ ਵੀ ਤੁਸੀਂ ਬਣਾ ਦਿੰਦੇ ਪੁਰਾਣੇ ਚੰਗੇ
ਆਹ ਦੇਖੋ ਜੀ, ਮਾਰ ਕੇ ਦੇਖੇ।
ਮਾੜੀ ਲੈਟ।
ਆਹ ਦੇਖੋ ਵੀਰੇ।
ਅੱਛਾ, ਠੀਕ ਆ। ਆਹ ਤੁਸੀਂ ਹੁਣ ਆਪ ਤਿਆਰ ਕੀਤਾ ਇੱਥੇ।
ਹਾਂਜੀ ਹਾਂਜੀ ਹਾਂ, ਆਹ ਦੇਖੋ।
ਆਹ ਦੇਖੋ ਜੀ, ਬਾਈ ਆਪ ਤਿਆਰ ਕਰਦੇ ਆ। ਮੈਂ ਤਾਂ ਆਖਿਆ ਕਿਤੇ ਹੈੱਡ ਹੁੱਡ ਆਪ ਲੈ ਕੇ ਆਉਂਦੇ ਆ।
ਨਹੀਂ ਨਹੀਂ ਨਹੀਂ, ਆਪਣਾ ਕੱਲੀ ਕੱਲੀ ਚੀਜ਼ ਤੇ ਮਾਰਕਾ ਹੋਊਗਾ।
ਦੇਖੋ ਜੀ ਤੁਸੀਂ,
ਇਹ ਸਾਰਾ ਗੇਅਰ ਆਗਾ, ਗੇਅਰ ਸਾਰਾ ਖਰਾਬ ਤੇ ਟਰਨ ਹੁੰਦਾ, ਐ ਨਹੀਂ ਵੀ ਜਾਂ।
ਆਹ ਖਰਾਦ ਤੇ, ਯਾਨੀ ਕਿ ਆਹ ਤੁਸੀਂ ਤਿਆਰ ਹੈ ਖਰਾਦ ਤੇ ਕੀਤਾ ਹਨਾ।
ਹਾਂਜੀ ਹਾਂ, ਇਦਾਂ ਨਹੀਂ ਹੈ ਵੀ ਸਿੱਧਾ ਬਰਮੇ ਤੇ ਆਪਾਂ ਬੋਰ ਕਰਕੇ ਸਿੱਧਾ ਲੰਘਾਤਾ।
ਦੇਖੀ, ਆਹ ਵੇਖੋ ਜੀ, ਆ ਵਰਮੇ ਇੱਥੇ ਆਪ ਇਹਨਾਂ ਨੇ ਆਪ ਦਾ ਲਾ ਕੇ, ਯਾਨੀ ਕਿ ਮੈਂ ਨਾ ਕਈ ਵਾਰਾਂ ਦੇਖਿਆ ਸਾਡੇ ਉੱਥੇ ਤੁਹਾਡੇ ਤੋਂ ਹੈੱਡ ਲੈ ਲਏ, ਉਹ ਤੋਂ ਲੈ ਕੇ ਟੋਕਾ ਬਣਾ ਕੇ ਆਪ ਦਾ ਮਾਰਕਾ ਲਾਤਾ ਹੈ ਨਾ।
ਹਾਂ, ਨਹੀਂ ਨਹੀਂ, ਉਹ ਕੰਮ ਨਹੀਂ ਹੈ। ਹੁਣ ਆਹ ਵੇਖੋ, ਹੁਣ ਆਹ ਸਾਰਾ ਕੱਲੀ ਕੱਲੀ ਚੀਜ਼ ਤੇ ਮਾਰਕਾ ਹੋਊਗਾ ਆਪਣਾ।
ਠੀਕ ਆ ਜੀ, ਇਹ ਤੁਸੀਂ ਆਪਦੇ ਹੱਥਾਂ ਨਾਲ ਹੀ ਲਿਖਿਆ ਹੋਇਆ ਮਾਰਕਾ ਤੁਹਾਡਾ।
ਹਾਂਜੀ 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 ਹਾਂ, ਇਹ ਸਾਰਾ ਢਲਾਈ 'ਚ ਬਣ ਜਾਂਦਾ ਮਾਲ ਸਾਰਾ ਪਟਨੇ। ਹਾਂ ਹਾਂ, ਵੀ ਕਹਿਣ ਦਾ ਮਤਲਬ ਆਪਣਾ ਸਾਰਾ A to Z ਆਪਾਂ ਮਾਲ ਇੱਥੇ ਹੀ ਤਿਆਰ ਕਰਦੇ ਆਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਮੈਨੂੰ ਤਾਂ ਲੱਗਿਆ ਪਰਸਨਲੀ ਬਹੁਤ ਵਧੀਆ ਤੇ ਅੱਛਾ ਇੱਧਰ ਤਿਆਰ ਕੀਤਾ ਹੋਇਆ ਹਨਾ ਇੱਥੇ ਤੁਸੀਂ।
ਹਾਂਜੀ ਹਾਂ, ਇਹਦਾ ਹਾਫ ਵੀ ਲੱਗ ਗਿਆ ਜੀ ਇਹਦਾ, ਇਹ ਤੇ ਵੀ ਮਾਰਕਾ, ਕਿਉਂਕਿ ਅੱਜ ਕੱਲ੍ਹ ਮਾਰਕੇ ਦਾ ਹੀ ਮੁੱਲ ਹੈ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਤੇ ਨੰਬਰ ਕਿੰਨਾ ਤੁਹਾਡਾ ਬਾਈ, ਜੇਕਰ ਕਿਸੇ ਨੇ ਲੈਣਾ ਹੋਵੇ ਜਾਂ ਪੁੱਛਗਿੱਛ ਕਰਨੀ ਹੋਵੇ ਜਾਂ ਕਈ ਵਾਰ ਤੁਹਾਡੇ ਕੋਲੇ ਪਹੁੰਚਣਾ ਹੋਵੇ ਤਾਂ ਨੰਬਰ ਦੱਸੋ ਪਹਿਲਾਂ।
ਹਾਂ ਹਾਂਜੀ ਹਾਂਜੀ, ਆਪਣਾ ਨੰਬਰ ਹੈਗਾ ਜੀ 9815526772,
98155 26772।
26772। ਹਾਂ, ਦੂਸਰਾ ਨੰਬਰ ਹੈਗਾ 9217712772। ਠੀਕ ਹੈ, ਇਹ ਆਪਣਾ ਖੜੇ ਆ ਪੱਖੋਂ ਕੈਂਚੀਆਂ ਜੀ।
ਠੀਕ ਆ ਵੀਰ ਜੀ। ਪੱਖੋਂ ਕੈਂਚੀਆਂ, ਬਰਨਾਲੇ ਤੋਂ 10 ਕਿਲੋਮੀਟਰ ਉਰਾਂ, ਤੇ ਉਧਰੋਂ ਕਿਹੜਾ?
ਹਾਂਜੀ, ਬਰਨਾਲੇ 10 ਕਿਲੋਮੀਟਰ, ਭਦੌੜ ਤੋਂ ਵੀ 10 ਕਿਲੋਮੀਟਰ, ਉਧਰੋਂ ਤਪੇ ਤੋਂ ਵੀ 10 ਕਿਲੋਮੀਟਰ।
ਤਪੇ ਤੋਂ ਵੀ 10 ਕਿਲੋਮੀਟਰ।
ਹਾਂਜੀ ਹਾਂ, ਪੱਖੋਂ ਕੈਂਚੀਆਂ, ਜ਼ਿਲ੍ਹਾ ਬਰਨਾਲਾ।
ਇਹ ਪੱਖੋਂ ਕੇ ਕੈਂਚੀਆਂ ਵੱਜਦਾ ਹੈ ਨਾ। ਅੱਛਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ, ਪ੍ਰੀਤ ਟੋਕਾ ਮਸ਼ੀਨ ਆਪਣੀ।
ਠੀਕ ਹੈ, ਠੀਕ
ਠੀਕ ਹੈ ਜੀ, ਜਦੋਂ ਮਰਜ਼ੀ ਆਓ, ਦਰਵਾਜ਼ੇ ਖੁੱਲ੍ਹੇ ਆ ਤੁਹਾਡੇ ਵਾਸਤੇ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ।
ਓਕੇ ਵੀਰੇ, ਓਕੇ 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 ਵੀਰੇ, thank you, thank you ਵੀਰੇ, thank you.
ਠੀਕ ਹੈ ਜੀ, ਜਾਣਕਾਰੀ ਦਿੱਤੀ ਤੁਸੀਂ।